ਕਣ ਕਣ ਮੈਂ ਹਰਜੂ ਵਸੇ, ਸੰਤਨ ਕਹਿਓ ਪੁਕਾਰ। ਪਰਮਾਤਮਾ ਕਣ ਕਣ ਦੇ ਵਿੱਚ ਵਸ ਰਿਹਾ ਹੈ। ਗੁਰੂ ਸਾਹਿਬ, ਗੁਰੂ ਜਨ ਬਾਣੀ ਦੇ ਵਿੱਚ ਦੱਸਦੇ ਹਨ ਕਿ ਉਹ ਕਣ ਕਣ ਦੇ ਵਿੱਚ, ਕਾਇਨਾਤ ਦੇ ਵਿੱਚ ਹਰ ਜਗ੍ਹਾ ਮੌਜੂਦ ਹੈ। ਉਸਨੂੰ ਉਸ ਨੂੰ ਕਿਤੇ ਵੀ ਯਾਦ ਕਰੋ, ਉਹ ਹਾਜ਼ਰ ਹੈ। ਉਸ ਦੇ ਅੱਗੇ ਫਰਿਆਦ ਕਰੋ, ਦੁੱਖ ਵੇਲੇ ਸੁੱਖ ਵੇਲੇ ਅਰਦਾਸ ਕਰੋ, ਸ਼ੁਕਰਾਨਾ ਕਰੋ ਤੇ ਉਹ ਹਾਜ਼ਰ ਹੈ। ਉਹ ਫਰਿਆਦ ਸੁਣਦਾ ਹੈ, ਫਰਿਆਦੀ ਦੀ ਜਿਹੜੀ ਬੇਨਤੀ ਹੈ ਉਹ ਸੁਣਦਾ ਹੈ, ਫਰਿਆਦ ਸੁਣਦਾ ਹੈ। ਦੱਸਿਆ ਆ ਵੀ ਇੱਕ ਵਾਰੀ ਕਥਾ ਸੀਗੀ ਸਾਧੂਆਂ ਬਾਰੇ, ਸਾਧੂ ਜਗਤ ਮੇ ਆਏ, ਕਿ ਉਹਨਾਂ ਨੇ ਜੀਵਨ ਦੀ ਕੋਈ ਵਰਣਨ ਦੱਸਿਆ ਹੈ। ਇੱਕ ਵਾਰੀ ਬਹੁਤ ਦੁਨੀਆ ਤੇ ਐਸਾ ਸਮਾਂ ਆ ਗਿਆ, ਸੰਕਟਮਈ ਸਮਾਂ ਆ ਗਿਆ ਕਿ ਧੁੱਪ ਗਰਮੀ ਬਹੁਤ ਸੀ, ਮੀਂਹ ਨਹੀਂ ਸੀ ਪੈ ਰਿਹਾ, ਔੜ ਲੱਗੀ ਹੋਈ ਸੀਗੀ ਤੇ ਦੁਨੀਆ ਬੜੀ ਕੁਰਲਾ ਰਹੀ ਸੀਗੀ, ਤੜਫ ਰਹੀ ਸੀਗੀ। ਬੜੇ ਫਰਿਆਦ ਕਰਦੇ, ਅਰਦਾਸਾਂ ਕਰਦੇ ਆ ਵੀ ਮਾਲਕਾ, ਬੋੜ ਵੀ ਗਰਮੀ ਦੇ ਵਿੱਚ ਜਾਨ ਖਤਮ ਹੁੰਦੀ ਆ ਰਹੀ ਹੈ, ਜ਼ਿੰਦਗੀਆਂ ਖਤਮ ਹੁੰਦੀਆਂ ਜਾ ਰਹੀਆਂ ਆ, ਦੁਨੀਆ ਖਤਮ ਹੋਣ ਤੇ ਆਈ ਹੈ। ਤੇ ਐਸਾ ਸਮਾਂ ਸੀਗਾ, ਬੜੇ ਜਦੋਂ ਦੁੱਖ ਬਹੁਤ ਵੱਧ ਗਿਆ ਤੇ ਸਾਰੇ ਫਰਿਆਦ ਕਰਦੇ ਆ, ਫਰਿਆਦ ਕਰਦੇ ਆ ਤੇ ਕਹਿੰਦੇ ਵੀ ਚਲੋ ਵੀ ਸੰਤਾਂ ਅੱਗੇ ਫਰਿਆਦ ਕਰਦੇ ਆ, ਉਹਨਾਂ ਕੋਲ ਡੇਰੇ ਤੇ ਉਹਨਾਂ ਦੇ ਸਥਾਨ ਤੇ ਚੱਲਦੇ ਆ ਵੀ ਸਾਡਾ ਹੱਲ ਕਰਨਗੇ, ਦੁਖੀਆਂ ਦੇ ਭਲੇ ਵਾਸਤੇ, ਸੰਸਾਰ ਦੇ ਭਲੇ ਵਾਸਤੇ ਵਾਸਤੇ ਫਰਿਆਦ ਕਰਨਗੇ, ਅਰਦਾਸ ਕਰਨਗੇ। ਆਓ ਸਾਰੇ ਇਕੱਠੇ ਹੋ ਕੇ, ਸਾਡੇ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਉੱਥੇ ਸੰਤਾਂ ਕੋਲ ਚਲੇ ਗਏ ਤੇ ਸੰਤਾਂ ਦੇ ਅੱਗੇ ਜਾ ਕੇ ਬੇਨਤੀ ਕਰਨ ਲੱਗੇ ਕਿ ਬਾਬਾ ਜੀ, ਤੁਸੀਂ ਰੱਬ ਦੀ ਬੰਦਗੀ ਕਰ ਕਰਦੇ ਹੋ, ਰੱਬ ਦੇ ਪਿਆਰੇ ਆ, ਤਪ ਕਰਦੇ, ਸਿਮਰਨ ਕਰਦੇ ਹੈ ਤੇ ਦੁਨੀਆ ਅੱਜ ਬਹੁਤ ਕੁਰਲਾ ਰਹੀ ਹੈ, ਤੜਫ ਰਹੀ ਹੈ ਤੇ ਬਹੁਤ ਤਕਲੀਫ ਦੇ ਵਿੱਚ ਆ ਵੀ ਮੀਂਹ ਨਹੀਂ ਪੈ ਰਿਹਾ, ਤੁਹਾਨੂੰ ਵੀ ਪਤਾ ਔੜ ਲੱਗੀ ਹੋਈ ਹੈ, ਫਸਲਾਂ ਸੁੱਕਦੀਆਂ ਜਾ ਰਹੀਆਂ ਆ, ਸਾਰਾ ਹੀ ਢਾਂਚਾ ਖਰਾਬ ਹੁੰਦਾ ਰਿਹਾ ਜਾ ਰਿਹਾ ਵੀ ਤੁਹਾਡੇ ਅੱਗੇ ਸਾਰੇ ਫਰਿਆਦ ਲੈ ਕੇ ਆਏ ਹੈ।
ਉਹ ਕਹਿਣ ਲੱਗੇ ਕਿ ਭਾਈ ਮੈਂ ਕਿਹੜਾ ਰੱਬ ਆ ਵੀ ਉਹ ਪਰਮਾਤਮਾ ਅੱਗੇ ਫਰਿਆਦ ਕਰੋ, ਸਾਰੇ ਫਰਿਆਦ ਕਰੋ ਤੇ ਉਹ ਸਾਰੇ ਜਿੱਥੇ ਤੁਹਾਡੀ ਸੁਣੂਗਾ ਤੇ ਆਪਾਂ ਸਾਰੇ ਫਰਿਆਦ ਕਰਾਂਗੇ ਤਾਂ ਉਹ ਸੁਣੂਗਾ, ਸਾਰਿਆਂ ਦੀ ਸੁਣਦਾ ਸੁਣੂਗਾ। ਤੇ ਉਹ ਕਹਿੰਦੇ ਮਹਾਰਾਜ ਚਲੋ ਸਾਰੇ ਸਾਡੀ ਬੇਨਤੀ ਪ੍ਰਵਾਨ ਕਰੋ, ਕਿਸੇ ਤਰ੍ਹਾਂ ਵੀ ਸਾਡਾ ਇਹ ਦੁੱਖ ਜਿਹੜਾ ਦੂਰ ਕਰੋ, ਇਹ ਸੰਕਟ ਵਾਲੀ ਘੜੀ ਦਾ ਹੱਲ ਕਰੋ। ਕੀ ਹੋਇਆ ਕੀ ਹੋਇਆ ਤਾਂ ਉਹ ਕਹਿੰਦੇ ਵੀ ਅੱਛਾ ਜੇ ਤੁਸੀਂ ਨਹੀਂ ਹਟਦੇ, ਜਿੱਦ ਕਰਦੇ ਆ ਤੇ ਫਿਰ ਇੱਦਾਂ ਕਰੋ ਵੀ ਸਾਰੇ ਪਿੰਡ ਵਾਲੇ ਘਰ ਘਰ ਸਾਰੇ ਇੱਥੇ ਇੱਥੇ ਆ ਜਾਓ, ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ। ਕੋਈ ਵੀ ਪਿੰਡ ਦੇ ਵਿੱਚ ਬੱਚਾ, ਬੁੱਢਾ, ਜਵਾਨ, ਕੋਈ ਵੀ ਪਿੰਡ ਵਿੱਚ, ਨਗਰ ਵਿੱਚ ਕੋਈ ਨਹੀਂ, ਸਾਰੇ ਇੱਥੇ ਹੋਣੇ ਚਾਹੀਦੇ, ਇੱਥੇ ਆ ਜਾਓ, ਇੱਥੇ ਸਾਰੇ ਰਲ ਕੇ ਅਰਦਾਸ ਉਸ ਪਰਮਾਤਮਾ ਅੱਗੇ, ਅੱਲਾ, ਈਸ਼ਵਰ, ਗੋਡ, ਵਾਹਿਗੁਰੂ ਅੱਗੇ ਆਪਾਂ ਅਰਦਾਸ ਕਰਾਂਗੇ, ਉਹ ਸਾਰਿਆਂ ਦੀ ਸੁਣੂਗਾ। ਤੇ ਉਹ ਕਹਿੰਦੇ ਵੀ ਸ਼ਰਤ ਇੱਕ ਹੈ ਵੀ ਮਤਲਬ ਸਾਰੇ ਇੱਥੇ ਆ ਜਾਣ। ਕੀ ਹੋਇਆ, ਟਾਈਮ ਦੇ ਦਿੱਤਾ ਗਿਆ, ਸਾਰੇ ਪਿੰਡ ਵਿੱਚ ਢੰਡੋਰਾ ਪਿੱਟ ਦਿੱਤਾ, ਦੱਸ ਦਿੱਤਾ ਵੀ ਸਾਰੇ ਉੱਥੇ ਸੰਤਾਂ ਦੇ ਹਾਜ਼ਰ ਹੋ ਜਾਓ, ਅਰਦਾਸ ਕਰਨੀ ਆ ਉਸ ਮਾਲਕ ਅੱਗੇ, ਪਰਮਾਤਮਾ ਅੱਗੇ ਵੀ ਮੀਂਹ ਪੈ ਜਾਵੇ। ਤੇ ਹੁਣ ਦੱਸੋ ਉਹ ਪਰਮਾਤਮਾ ਆਪਾਂ ਜੇ ਇਹ ਕਿੱਡੀ ਵੱਡੀ ਗੱਲ ਹੈ, ਸੰਤਾਂ ਨੇ ਕਹਿ ਦਿੱਤੀ ਵੀ ਮੀਂਹ ਪੈ ਜਾਊਗਾ ਵੀ ਅਰਦਾਸ ਕਰੋ ਸਾਰੇ ਰਲ ਕੇ ਕਰੋ। ਤੇ ਹੁਣ ਸੋਚਦੇ ਆ ਤੇ ਟਾਈਮ ਦੇ ਦਿੱਤਾ ਗਿਆ। ਤੇ ਜਦੋਂ ਸਾਰੇ ਇਕੱਠੇ ਹੋ ਰਹੇ ਆ ਤੇ ਇੱਕ ਬਿਰਧ ਮਾਤਾ ਜਦੋਂ ਘਰੋਂ ਤੁਰਦੀ ਆ ਤੇ ਆਪਣੇ ਪੋਤਰੇ ਨੂੰ ਕਹਿੰਦੀ ਹੈ, ਆ ਬੇਟਾ ਜਲਦੀ ਆ ਜਾ, ਜਲਦੀ ਆ ਜਾ, ਸਾਰੇ ਲੋਕ ਉੱਥੇ ਜਾ ਰਹੇ ਆ ਸੰਤਾਂ ਕੋਲ, ਆ ਜਾਓ ਆਪਾਂ ਵੀ ਜਾਣਾ, ਆਪਾਂ ਵੀ ਜਾਣਾ ਆ ਤੇ ਉੱਥੇ ਪਹੁੰਚਣਾ ਆ। ਤੇ ਉਹ ਛੋਟਾ ਜਿਹਾ ਬੱਚਾ ਕੀ ਕਹਿੰਦਾ ਹੈ, ਕਹਿੰਦੇ ਮਾਤਾ ਕੀ ਇਹ ਲੋਕ ਕਾਹਦੇ ਉੱਤੇ ਇਕੱਠੇ ਹੋ ਰਹੇ ਆ, ਕਾਹਦੇ ਜਾ ਰਹੇ ਆ? ਉਹ ਕਹਿੰਦੇ ਬਸ ਹੁਣ ਟਾਈਮ ਨਹੀਂ, ਜਲਦੀ ਕਰ ਚੱਲੀਏ। ਉਹ ਕਹਿੰਦਾ ਦੱਸੋ ਸਹੀ ਮਾਤਾ ਮੈਨੂੰ ਮਾੜਾ ਜਿਹਾ ਕਿੱਦਾਂ ਕਾਹਦੇ ਜਾ। ਉਹ ਕਹਿੰਦਾ ਬੇਟਾ ਇਹ ਮੀਂਹ ਮੀਂਹ ਪੈ ਰਿਹਾ, ਲੋਕ ਦੁਖੀ ਬਹੁਤ ਆ ਤੇ ਉਹ ਪਰਮਾਤਮਾ ਅੱਗੇ, ਰੱਬ ਅੱਗੇ ਫਰਿਆਦ ਕਰਨ, ਆਪਾਂ ਅਰਦਾਸ ਕਰਨੀ, ਸੰਤਾਂ ਕੋਲ ਜਾਣਾ, ਫਿਰ ਜਲਦੀ ਕਰ। ਕਹਿੰਦਾ ਅੱਛਾ।
ਤੇ ਸੰਤਾਂ ਅੱਗੇ ਅਰਦਾਸ ਕਰਨੀ, ਸੰਤਾਂ ਨੇ ਅਰਦਾਸ ਕਰਨੀ ਆ, ਮੀਂਹ ਪਊਗਾ। ਕਹਿੰਦਾ ਰੁਕ ਜਾ ਫਿਰ ਮਾਤਾ, ਦੋ ਮਿੰਟ ਰੁਕ ਜਾ। ਉਹ ਫਟਾਫਟ ਦੌੜ ਕੇ ਜਾਂਦਾ, ਜਦੋਂ ਅੰਦਰ ਜਾਂਦਾ ਤੇ ਅੰਦਰੋਂ ਛਤਰੀ ਜੇ ਛੱਤਾ ਜਿਹਾ ਚੱਕ ਲਿਆਉਂਦਾ। ਕਹਿੰਦਾ ਮਾਤਾ ਰੁਕ ਜਾ ਵੀ ਇਹ ਆ ਛੱਤਾ ਲੈ ਕੇ ਚੱਲਦੇ ਆ। ਉਹ ਕਹਿੰਦਾ ਕਾਹਤੇ? ਕਹਿੰਦੀ ਜਦੋਂ ਮੀਂਹ, ਕਹਿੰਦਾ ਜਦੋਂ ਮੀਂਹ ਪੈ ਗਿਆ ਤੇ ਆਪਾਂ ਭਿੱਜਦੇ ਆਵਾਂਗੇ, ਤੇ ਆਪਾਂ ਛਤਰੀ ਲੈ ਚੱਲੀਏ। ਤੇ ਉਹ ਹੈਰਾਨ ਹੋ ਗਈ, ਅੰਨ੍ਹੀ ਬੈਰਾਗ ਦੇ ਵਿੱਚ ਆ ਗਈ, ਅੱਖਾਂ ਦੇ ਵਿੱਚ ਅੱਸੂ ਆ ਗਏ, ਆਪਣੇ ਪੋਤਰੇ ਨੂੰ ਗਲ ਦੇ ਨਾਲ ਲਾ ਲਿਆ। ਵੀ ਇੰਨਾ ਅਟਲ ਵਿਸ਼ਵਾਸ ਔਰ ਇੰਨੀ ਸੱਚਾਈ, ਉਸ ਉਸਦੇ ਮਨ ਵਿੱਚ ਵੀ ਦੁੱਖ ਸੀਗਾ। ਉਹ ਕਹਿੰਦਾ ਮਾਤਾ ਵੀ ਚੱਲ ਫਟਾਫਟ, ਵੀ ਮੀਂਹ ਪੈ ਗਿਆ ਤਾਂ ਆਪਾਂ ਭਿੱਜਦੇ ਆਵਾਂਗੇ ਤੇ ਚੱਲੀਏ। ਤੇ ਕੀ ਐਸਾ ਹੋਇਆ, ਉਸ ਸਮਾਂ ਇੱਦਾਂ ਦਾ ਸੀ ਕਿ ਉਹ ਕਹਿੰਦੇ ਜਦੋਂ ਤੇ ਫਰਿਆਦ ਕੀਤੀ, ਸੱਚਮੁੱਚ ਮੀਂਹ ਆ ਗਿਆ, ਦੁਨੀਆ ਖੁਸ਼ ਹੋ ਗਈ, ਹੈਰਾਨ ਹੋ ਗਈ। ਸੰਤਾਂ ਦੇ ਕੌਤਕ ਐਸੇ ਹੁੰਦੇ ਆ। ਤਦ ਕਰਕੇ ਭਾਈ ਸਾਧੂ ਸੰਤਾਂ ਦੀ ਵਡਿਆਈ ਗੁਰੂ ਗ੍ਰੰਥ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬਾਂ ਨੇ ਵੀ ਬਹੁਤ ਕੁਝ ਫਰਮਾਨ ਕੀਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਜਿਹੜੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਜਿਹੜੇ ਆਪਾਂ ਸਾਧੂ ਸੰਤਾਂ ਦੇ ਦਰਬਾਰ ਤੇ ਆਏ ਆ, ਇਹਨਾਂ ਨੇ ਕਮਾਈਆਂ ਕੀਤੀਆਂ ਆ, ਅੱਜ ਉਹਨਾਂ ਦਾ ਨਾਮ ਹੈ। ਤੋ ਉਹ ਇਸ ਕਰਕੇ ਉਹਨਾਂ ਨੇ ਤਪ ਕੀਤਾ, ਸਿਮਰਨ ਕੀਤਾ ਆ, ਤੇ ਉਹ ਪਰਮਾਤਮਾ ਦੀ ਗੱਲ, ਪਰਮਾਤਮਾ ਉਹਨਾਂ ਦੀ ਗੱਲ ਮੰਨਦਾ ਆ। ਤੇ ਇਸ ਕਰਕੇ ਆਪਾਂ ਉਹਨਾਂ ਦੇ ਚਰਨਾਂ ਵਿੱਚ ਆਉਂਦੇ ਹਾਂ ਕਿ ਭਾਈ ਜੇ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਿਆ ਕਰੋ, ਬਾਣੀ ਦੇ ਵਿੱਚ ਸਭ ਕੁਛ ਹੈ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਸਾਧੂਆਂ ਦੀ ਵਡਿਆਈ ਦੱਸੀ ਹੈ। ਤੇ ਉਹ ਜਿਹੜੀ ਵਡਿਆਈ ਹੈ ਨਾ, ਜਿਹੜੇ ਬਾਣੀ ਪੜ੍ਹਦੇ ਆ, ਉਹ ਸਾਧੂਆਂ ਦੀ ਵਡਿਆਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ। ਤੇ ਜਦੋਂ ਤੁਸੀਂ ਸਾਧੂਆਂ ਦੀ ਵਡਿਆਈ ਕਰਦੇ, ਸਮਝੋ ਬਾਣੀ ਪੜ੍ਹਦੇ ਆ, ਬਾਣੀ ਪੜ੍ਹਦੇ ਆ, ਸੰਤਾਂ ਦੀ ਵਡਿਆਈ ਐਸੀ ਹੈ, ਤਦ ਕਰਕੇ ਉਹਨਾਂ ਉਹਨਾਂ ਦੀ ਵਡਿਆਈ ਕੀਤੀ ਜਾਂਦੀ ਹੈ। ਤਦ ਉਹ ਕਹਿੰਦੇ ਭਾਈ ਗੁਰਬਾਣੀ ਨਾਲ ਜੁੜੋ, ਨਾਮ ਦੇ ਨਾਲ ਜੁੜੋ, ਸਿਮਰਨ ਕਰੋ, ਕਿਰਤ ਕਰੋ, ਨਾਮ ਜਪੋ, ਇਹ ਆਪਣੇ ਜੀਵਨ ਦਾ ਸਵਾ ਸਵਾਸ ਜੀਵਨ ਨੂੰ ਸੁ- ਸੁਧਾਰੋ। ਜੇ ਮੁਕਤੀ ਪਾਉਣੀ ਹੈ, ਮੋਕਸ਼ ਦੀ ਪ੍ਰਾਪਤੀ ਕਰਨੀ ਹੈ, ਤੇ ਸਵਾਰਥ ਛੱਡ ਕੇ ਪਰਮਾਰਥ ਦਾ ਰਸਤਾ ਚੁਣ ਕੇ ਆਪਣਾ ਜੀਵਨ ਜਿਹੜਾ ਸਫਲ ਤਾਂ ਐਸੇ ਤਰ੍ਹਾਂ ਹੀ ਹੋ ਸਕਦਾ, ਬਾਣੀ ਦੇ ਆਧਾਰਿਤ। ਅਲਖ ਪੁਰਖ ਕੋ ਆਦੇਸ਼ ਹੋ।